ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਪਹੁੰਚ ਚੁੱਕੇ ਹੈ ਜੀ ਪਿੰਡ ਛੋਟੀ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਦੇਖੋ ਅੱਜ ਵੀ ਚਾਰ ਬੰਦੇ ਲੱਗ ਪਏ ਝੋਟੀ ਮੱਝਾਂ ਸੇਲ ਹੈ ਜੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਆ?
ਵਧੀਆ, ਤੁਸੀਂ ਸੁਣਾਓ ਜੀ?
ਉਹ ਵਧੀਆ, ਮਹਾਰਾਜ ਕਿਰਪਾ ਹੀ ਕਰੇ ਸਾਰਿਆਂ ਤੇ।
ਚਲੋ ਕਿਰਪਾ ਹੀ।
ਮਹਾਰਾਜ Sandeep dairy farm ਨੂੰ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ ਬਿਲਕੁਲ ਜੀ, ਚਲੋ।
ਬਾ- ਬਾਕੀ ਬਾਬੇ ਦੀਪ ਸਿੰਘ ਦੀ ਕਿਰਪਾ, ਜੋ ਉਹਨੇ ਕਰਨਾ ਸਭ ਕੁਝ ਕਰਨਾ ਵਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਬਸ ਬਸ। ਹੋਰ ਸੁਣਾਓ ਜੀ?
ਇਹ ਥੋੜੇ ਲੇਟ ਲਾਟ ਹੋ ਜਾਂਦੇ, ਤੁਹਾਨੂੰ ਪਤਾ ਮਾਲ ਵਿਕਦਾ ਨਹੀਂ ਤਾਂ ਮੁੰਡੇ ਦੇ ਇੱਕ ਸੱਟ ਲੱਗ ਗਈ ਸੀ, ਉਹ ਤਾਂ ਮਹੀਨਾ ਡੇਢ ਮਹੀਨਾ ਇਹੋ ਲੰਘ ਗਿਆ ਵਾ, ਅਜੇ ਵੀ ਮਹੀਨਾ ਲੰਘ ਜਾਣਾ ਕਿਤੇ।
ਚਲੋ ਕੋਈ ਨੀ, ਤੁਹਾਡਾ ਠੀਕ ਆ।
ਚੱਲ ਖੋਲ ਖੋਲ ਪੁੱਤ ਮੱਝ।
ਦਿਖਾਇਓ ਬਾਜੀ ਕੀ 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 ਚੱਕਰ ਬਣਿਆ ਜੀ ਇਹ?
ਆ ਪਟਾਸ ਚਲਾਈ ਉਹ ਜਿਹੜੀ ਗਾਨੀ ਜੀ ਪਾਉਂਦੇ ਆ, ਸਾਰੇ ਉੱਡ ਗਿਆ ਅੰਗੂਠਾ ਹੀ,
ਵੇਖ ਲਓ ਰਿਜ਼ਲਟ ਆਣਾ ਜੀ ਇਹਦਾ। ਇਹ ਉੱਡ ਗਿਆ ਸੀ ਹਨਾ ਅੰਗੂਠਾ ਜੀ?
ਸਾਰਾ ਹੀ ਉੱਡ ਗਿਆ, ਅਗਲਾ ਬੰਨਾ ਹਿੱਸਾ ਹੀ।
ਨਹੀਂ ਉਹ ਪਾੜ ਗਈ ਫਿਰ ਉਹ?
ਨਹੀਂ, ਉਹ ਪਾਟੀ ਨਹੀਂ, ਉਹ ਦੋ ਹੁੰਦੀਆਂ ਨਾ ਪਟਾਸ, ਇੱਕ ਚਿੱਟੀ ਜਿਹੀ ਹੁੰਦੀ ਢਿੰਮਾਂ ਵਾਲੀ।
ਹਾਂ ਹਾਂ ਜੀ।
ਉਹ ਮੈਂ ਕੁੱਟਣ ਲੱਗਾ ਹਾਂ ਤੇ ਉਹ ਦੂਜੇ ਮੁੰਡਾ ਸੀ ਇੱਕ ਹੋਰ, ਉਹਨੇ
ਉਹ ਠੀਕ, ਉਹ ਰਲ ਗਏ
ਉਹਨੇ
ਭਰੀ ਸੀ ਪਹਿਲਾਂ ਹੀ,
ਹਾਂ।
ਪਹਿਲਾਂ ਪਾਈ ਸੀ ਵਿੱਚ,
ਉਹ ਰਲ ਗਈ ਤੇ ਫਿਰ।
ਇਹ ਤਾਂ ਇੱਥੋਂ ਧਾਰਾਂ ਕੱਢ ਗਿਆ। ਮੈਂ ਤਾਂ ਧਾਰ ਕੱਢਦਾ ਜੀ ਹੁਣ ਸ਼ਾਮਾਂ ਦੀਆਂ ਸਾਰੀਆਂ ਹੀ ਕੱਢਦਾ, ਤੇ ਮੈਨੂੰ ਉਦੋਂ ਦਾ ਸਾਰਾ ਪੰਗਾ ਪਿਆ, ਝੋਨਾ ਹੀ ਵਢਾਉਣਾ ਪਿਆ, ਕਣਕ ਵਢਾਉਣੀ ਪਈ, ਬੀਜਣੀ ਪਈ ਸਾਰੀ।
ਬਿਲਕੁਲ ਨਿਰੀ ਬਾਈ ਜੀ, ਨਿਰੀ ਨਿਰੀ ਪਤਾ ਗੱਲ ਕੀ ਹੈ, ਨਿਰੀ ਉਹ ਜਿਹੜੇ ਉਹ ਬਰੂਦ ਹੀ ਹੈ ਜੀ, ਹੋਰ ਕੀ ਹੈ ਜੀ ਦੱਸੋ?
ਫਿਰ ਦੱਸਿਆ ਨਹੀਂ, ਕੋਠੇ ਤੇ ਚੜ੍ਹ ਗਿਆ, ਸੱਟ ਲਵਾ ਕੇ ਅੱਧੇ ਘੰਟੇ ਬਾਅਦ ਪਤਾ ਲੱਗਾ ਮੈਨੂੰ, ਤੇ ਲਹੂ ਵਗੇ ਪਨਾਲੇ ਨਾਲ ਕੁੜੀ ਉੱਤੇ ਚੜ੍ਹ ਗਿਆ ਡਰਦਾ ਹੀ।
ਹਾਂ। ਅੱਛਾ ਜੀ।
ਤੇ ਤੂੰ ਭੱਜ ਕੇ ਦੱਸ ਵੀ ਸੱਟ ਲੱਗ ਗਈ ਆ, ਚਲ ਪੱਟੀ ਕਰਾ ਲਈ ਆਪਾਂ।
ਨਹੀਂ ਇਹਦਾ ਬਾਈ ਜੀ ਬਹੁਤ ਨੁਕਸਾਨ, ਹੂੰ, ਨੁਕਸਾਨ ਬਹੁਤ ਹੈ।
ਫੇਰ ਵਢਾਇਆ ਅਲੱਗ ਅਲੱਗ, ਕਿੰਨਾ ਵਢਾਇਆ, ਫੇਰ ਵੀ ਨਹੀਂ ਕੁਛ ਕਿਹਾ, ਕੋਈ ਟੀਕਾ ਨਹੀਂ ਲੱਗਾ। ਵੇਖ ਲਓ ਇਹਨੂੰ, ਪਰਵਾਹ ਹੀ ਨਹੀਂ ਕੀਤੀ, ਪਤਾ ਨਹੀਂ ਪਤਾ ਪੀੜ ਨਹੀਂ ਹੁੰਦੀ ਕਦੇ।
ਅੱਛਾ ਜੀ। ਨਹੀਂ ਫਿਰ ਤੱਤੇ ਬਾਅਦ ਫਿਰ ਤੁਹਾਨੂੰ ਪਤਾ ਫਿਰ ਨਹੀਂ ਹੁੰਦੀ।
ਦਿਲ ਹੀ ਬੜਾ ਕੁੜੀ ਆ ਵੇਦਾ, ਦਿਲ ਬਹੁਤ ਹੈ ਇਹਦਾ, ਹੈਗਾ ਵੀ ਤਕੜਾ ਵਾ।
ਚਲੋ ਕੋਈ ਗੱਲ ਨਹੀਂ, ਫਿਰ ਵੀ ਬਚਤ ਹੋ ਗਈ ਜੀ।
ਚੱਲ ਕੋਈ ਗੱਲ ਨਹੀਂ, ਜਿਹੜਾ ਹੋ ਗਿਆ ਸੋ ਹੋ ਗਿਆ, ਹੁਣ ਕੀ ਕਹਿ ਕਰ ਸਕਦੇ ਹਾਂ।
ਹਾਂਜੀ ਹਾਂ, ਅੰਗੂਠੇ ਸਰ ਗਿਆ। ਹਾਂਜੀ ਹਾਂ, ਚਲੋ ਕੋਈ ਗੱਲ ਨਹੀਂ, ਕੋਈ ਨਹੀਂ।
ਜੇ ਇਹਨੂੰ ਵੱਧ ਘਾਟਾ ਤੇ ਫਿਰ ਵੀ ਮਾੜੀ ਗੱਲ ਹੈ, ਹੈਂ।
ਨਹੀਂ ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਨਹੀਂ ਫਿਰ ਕਿਹਾ ਹੀ ਨਹੀਂ, ਮੈਂ ਕਿਹਾ ਚੱਲ ਕੋਈ ਆ ਚੱਲੀਏ ਪਹਿਲਾਂ ਘਰ ਵੀ ਕੋਈ ਨਹੀਂ, ਦੋਵੇਂ ਹੀ ਹਾਂ, ਉਹ ਸ਼ਾਇਦ ਦਵਾਈ ਲੈਣ ਗਈਆਂ ਸੀ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਨਾ ਨਾ, ਕੋਈ ਗੱਲ ਨਹੀਂ, ਬ- ਬਚਤ ਹੋ ਗਈ ਫਿਰ ਵੀ ਬਹੁਤ।
ਹੋ ਜਾਂਦੀ ਗਲਤੀ, ਚਲੋ ਉਹਦਾ ਜੀ ਥੋੜਾ ਕਰਦਾ, ਜੀ ਥੋੜਾ ਕਰਦਾ ਸੱਟ ਲਵਾਉਣ ਨੂੰ।
ਚਲੋ ਕੋਈ ਗੱਲ ਨਹੀਂ। ਨਾ ਨਾ ਨਾ। ਹਾਂਜੀ ਹਾਂਜੀ ਬਾਈ ਜੀ, ਫਿਰ ਅੱਜ ਕਿੰਨੀ ਹੈ ਜੀ?
ਅੱਜ ਚਾਰ ਜੋ ਦੋ, ਇੱਕ ਸਵੇਰੇ ਵੇਚੀ, ਪੰਜ ਹੀ ਪਈਆਂ,
ਹੁਣ ਚਾਰ ਹੀ ਹੈ ਜੀ।
ਹੁਣ ਚਾਰ, ਦੋ ਸਵੇਰੇ ਰਾਤੀ ਵੇਚੀਆਂ ਸੀ।
ਕਰੋ ਸ਼ੁਰੂ ਫਿਰ। ਗੱਭਣ ਹੈ ਜੀ?
ਨਹੀਂ, ਇਹ ਸੂਈ ਜੇ ਝੋਟੀ ਪਹਿਲੇ ਸੂਈ ਜੋ ਛਿੱਗੀ ਜੋ ਜੇ, ਦੰਦੋਂ ਛਿੱਗੀ ਜੋ ਜੇ, ਪਹਿਲਾ ਸੂਆ ਜੇ।
ਅੱਛਾ ਠੀਕ ਆ। ਅੱਛਾ, ਪਹਿਲਾ ਸੂਆ ਹੀ ਹੈ ਜੀ। ਤੇ ਬਾਈ ਜੀ ਦੁੱਧ ਕਿੰਨਾ?
ਉਹ ਤੈਨੂੰ ਕਹਿਣ ਨੂੰ ਮੈਂ ਕਿਸੇ ਨੂੰ ਦਸ ਵੀ ਕਹਿ ਦਈਏ, ਨੌ ਕਿਲੋ ਦੁੱਧ ਹੋਊਗਾ ਇਹਦੇ ਕੋਲ।
ਹਾਂਜੀ, ਕੋਈ ਨੀ, ਕੋਈ ਗੱਲ ਨੀ, ਕਰਤਾ ਬੰਦ ਕਰਤਾ ਉਹਨਾਂ ਨੇ। ਠੀਕ ਆ, ਚੋ ਆਜੋ, ਬਿਲਕੁਲ ਵਧੀਆ ਨਾ ਜੀ।
ਆ ਬਿਲਕੁਲ ਕੋਈ ਗੱਲ ਨਹੀਂ ਕਰ ਕੱਦ ਵੀ ਬੜਾ ਝੋਟੀ ਦਾ
ਆਜੋ ਆਜੋ, ਬਸ ਠੀਕ ਆ ਜੀ।
ਬੜ ਪੁੱਤ ਲੈ ਕੇ ਉਹਨੇ ਲਿਆ ਉਹਦੇ ਤੇ ਮੈਨੂੰ ਪਤਾ ਮੈਨੂੰ ਖਾ ਹੋ ਜਾਣਾ ਫੇਰ ਉਹਦੇ ਕਰ ਮੇਰੇ ਅੱਗੇ ਬਾਨਾ ਮੈਂ ਨਹੀਂ ਲਿਆਉਂਗਾ ਗਿਆਨ ਕੀ ਡਰਦੀ ਆ।
ਹਾਂ, ਇਹ ਇੱਥੇ ਬੰਦ ਬੰਦ ਆ ਆ ਜਾਓ, ਕੋਈ ਕੋਈ ਗੱਲ ਨਹੀਂ।
ਆ ਜਾ,
ਕਟਾ ਗਈ ਮਗਰ ਜੀ?
ਇਹਦੇ ਬਾਅਦ ਕੱਟੀ ਜੋ
ਕੱਟੀ ਏ।
ਕੱਟੀ।
ਸੂਆ ਵੀਹ ਦਿਨ ਦਾ ਜੋ।
ਚਲੋ ਬੋਲੋ ਬਾਈ ਜੀ ਫਿਰ ਮੁੱਲ ਦਾ।
ਮੁੱਲ ਭਾਜੀ ਇਹ ਝੋਟੀਆਂ ਵੇਖ ਲਓ, ਪ- ਪੂਰੇ ਬੰਦੇ ਜਿਹੜੀ ਝੋਟੀ ਆ ਤੇ ਕਰ ਦੂ ਭਾਵੇਂ ਸਵਾ ਲੱਖ ਹੀ ਕਰਾ ਲਈਏ, ਮੁੱਲ ਪਚਾਨਵੇਂ ਹਜ਼ਾਰ, ਬਾਨਵੇਂ ਦੀ ਦੇ ਦਾਂਗੇ।
ਨੱਬੇ ਦੀ ਜਾਨ ਦਾ।
ਨੱਬੇ ਦੇ ਦਾਂਗੇ, ਨੱਬੇ ਦੇ ਦਾਂ, ਕੋਈ ਗੱਲ, ਤੁਸੀਂ ਖੁਸ਼ ਰਹੋ।
ਬੜੇ ਟਾਈਮ ਬਾਅਦ ਵੀਡੀਓ ਬਣਨ ਲੱਗੀ ਗੱਲ। ਜਾਨ ਲਓ, ਠੀਕ ਹੈ, ਆ ਜਾਓ।
ਬੜੇ ਚਿਰ ਬਾਅਦ ਪਈ ਵੀਡੀਓ।
ਚਲੋ ਚਲੋ, ਕੋਈ ਨਹੀਂ। ਤੇ ਆ ਵੀ ਸੂਈ ਹੈ ਜੀ ਗੱਭਣਾ?
ਨਾ ਨਾ, ਇਹ ਸੂਣ ਵਾਲੀ ਹੁਣ ਕਿਸੇ ਨੇ ਕਹਿਣਾ ਵੀ ਇਹਨੂੰ ਟਾਈਮ ਦਿੱਤਾ ਹੋਊ, ਇਹਨੂੰ ਇਹਨੂੰ ਟਾਈਮ ਹੈ ਕੋਈ?
ਹਾਂ ਬਿਲਕੁਲ ਜੀ, ਆਈ ਨੂੰ ਟਾਈਮ ਕਰ ਜੀ।
ਇਹ ਤਾਂ ਹੁਣ ਸੂਣ ਵਾਲੀ ਹੈ ਨਾ।
ਤੇ ਜੈਡ ਬਲੈਕ ਝੋਟੀ ਹੈ ਮੈਨੂੰ ਹਨਾ।
ਅੱਜ ਸੂਬੇ ਦਾ ਥੋੜੀ ਜਿਹੀ ਲਿੱਸਾ ਪੰਨ ਰਖਾਉਂਦੀ ਆ, ਪਰ ਯਾਦ ਅਸਲੇ ਮੈਂ ਕੋਈ ਵੇਖੋ ਸਿੰਗੀ ਸੰਗੀ ਇਹਨੂੰ ਕਿੱਥੇ ਲੱਗੀ ਹੈ, ਤੁਹਾਡੇ ਤੁਹਾਡੇ ਏਰੀਏ ਦੀ ਮਈ ਆ ਗਾੜੀਆਂ ਦੀ ਆ, ਥੋੜੀ ਜਿਹੀ ਭਲ ਲੈ ਗਈ ਅੱਜ ਸਾਨੂੰ।
ਹਾਂ ਹੂੰ ਬਿਲਕੁਲ ਜੀ, ਬਿਲਕੁਲ। ਹਾਂ ਬਸ ਤਿਆਰ ਹੀ ਆ ਨਾ ਬਾਈ ਜੀ?
ਬਿਲਕੁਲ ਤਿਆਰ, ਰਾਤ ਨੂੰ ਸੂਬੇ ਸਵੇਰੇ ਸੂਬੇ।
ਬਿਲਕੁਲ ਜੀ, ਬਿਲਕੁਲ, ਆ ਜਾਓ।
ਹੁਣ ਸੂਣ ਵਾਲੇ ਨੂੰ ਤਾਂ ਕਹਿ ਦਿੰਦੇ ਨਹੀਂ ਵੀ ਆ ਕੇ ਸੂਈ ਉਹ ਟਾਈਮ ਦਾ, ਇਹਨੂੰ ਕਿਹੜਾ ਟਾਈਮ ਲੱਗਾ?
ਆ ਇਹਨੂੰ ਟਾਈਮ ਕਿਹੜਾ ਲੱਗਣਾ? ਸਹੀ ਸਹੀ ਗੱਲ ਹੈ ਜੀ, ਬਿਲਕੁਲ ਜੀ, ਬਿਲਕੁਲ।
ਇਹ ਸਿਆਣੇ ਜਿਹੇ ਇਹਨੂੰ ਤਾਂ ਨਹੀਂ ਕੋਈ ਟਾਈਮ ਲੱਗਾ। ਚੱਲ ਪਰੇ ਪਰੇ ਜਾ,
ਹਾਂਜੀ ਬੋਲੋ।
ਇੱਧਰ ਜਾ। ਹੈਂ। ਉਹ ਮਰੇ ਪਰੇ ਜਾ ਮਾਸਾ ਕਿੱਦਾਂ ਭੁੱਲ।
ਸੂਆ ਬਾਜੀ ਕਿੰਨਾ ਹੋਊਗੀ ਜੀ ਇਹ?
ਹਾਂਜੀ, ਸੁਬਾ ਤੀਜਾ ਰੇੜਾ।
ਸੂਆ ਤੀਜਾ ਸੂਆ ਨਾ ਜੀ।
ਇਹ ਪਿਛਲੇ ਸੂਏ ਉਧਰੋਂ ਆਈ ਹੈ ਮੱਝ, ਇਹ ਸਿਰਫ ਸਾਂਭੀ ਨਹੀਂ ਮਈ ਉਹਨਾਂ।
ਅੱਛਾ ਠੀਕ ਹੈ,
ਤੇ ਮੁੱਲ ਜਿੰਨਾ ਕੁ ਉਹ ਕਰ ਦਿੰਦੇ ਵੇਖ ਲਓ, ਆਪ ਹੀ ਕਰ ਦੋ ਤੁਸੀਂ ਅੱਜ ਇਹਦਾ।
ਦੱਸ
ਹੁਣ ਇਹਨੂੰ ਕਿਹੜਾ ਟਾਈਮ ਲਾਇਆ ਕੋਈ ਕਿਸੇ ਨੇ, ਕੀ ਪਤਾ ਪੰਦਰਾਂ ਦੇਣਾ, ਦਸ ਦੇਣਾ, ਬਾਰਾਂ ਦੇਣਾ, ਇਹ ਤੇ ਇਹਦੀ ਮਰਜ਼ੀ ਹੈ ਨਾ ਹੁਣ।
ਦੱਸੋ ਜੀ ਫਿਰ। ਬਿਲਕੁਲ ਜੀ।
ਤੇ ਮੁੱਲ ਇਹਦਾ ਪਚਾਨਵੇਂ ਹਜ਼ਾਰ ਰੁਪਈਆ ਕਰਦੇ ਆ, ਦੇ ਦਾਂਗੇ ਨੱਬੇ ਹਜ਼ਾਰ ਦੀ।
ਹਾਂਜੀ ਦੋ ਹੀ ਛੱਡ ਦੋ, ਅਠਾਸੀ ਹਜ਼ਾਰ ਦੇ।
ਧੱਕਾ ਹੋਣਾ ਜੋ, ਕੋਈ ਗੱਲ ਨਹੀਂ, ਚਲੋ ਠੀਕ ਹੈ।
ਜਾਣ ਦੋ, ਕੋਈ ਨਹੀਂ, ਜਾਣ ਦੋ, ਜਾਣ ਦੋ, ਕੋਈ ਨੀ। ਤੇ ਇਹ ਗੱਭਣ ਹੈ ਨਾ ਜੀ?
ਇਹ ਵੀ ਗੱਭਣ ਜੋ, ਇਹ ਵੀ ਝੋਟੀ ਵੇਖੋ ਕਿੱਡੀ ਵਧੀਆ।
ਇਹ ਵੀ ਗੱਭਣੀ ਹੈ। ਪਹਿਲਾ ਸੂਆ ਹੈ ਜੀ?
ਨਾ ਇਹ ਦੂਜਾ ਸੂਆ, ਪਹਿਲਾਂ ਬਹੁਤ ਘੱਟ ਲੈਂਦੀ ਹੈ, ਵਿਰਲੀ ਵਿਰਲੀ।
ਦੂਜਾ ਸੂਆ। ਬੜੀ ਗੁੱਥੀ ਵੀ ਝੋਟੀ ਹੈ ਨਾ ਜੀ।
ਵੇਖੋ ਕਿੱਡੀ ਰਾਜੀ ਝੋਟੀ ਆ, ਥੋੜੀ ਜਿਹੀ ਭਲ ਲੱਗਦੀ ਇਹਨੂੰ ਮਾੜੀ ਜੀ, ਤੇ ਅੱਜ ਭਲ ਕੇ ਵੀ ਸੂਗੀ ਇੱਕ ਦੋ ਦਿਨਾਂ 'ਚ।
ਹੂੰ ਹੂੰ
ਹੁਣ ਵੇਖੋ ਚੱਡਾ ਕਿੰਨਾ ਰੱਖਦੀ ਗਾਂ ਨੂੰ।
ਬਾਈ ਜੀ ਕਿੰਨਾ ਕਰ ਜੂ ਦੁੱਧ ਇਹ?
ਦੁੱਧ ਜੇ ਇਹਨੇ ਭਾਜੀ ਬਾਰਾਂ ਤੇਰਾਂ ਕਿਲੋ ਦਾ ਦੇਣਾ ਕੀ ਆ, ਇਹਨਾਂ ਦਾ ਸਹਿ ਸੁਭਾਅ ਦਸ ਤਾਂ ਦਊਗੀ ਨਾ, ਬਹੁਤਾ ਨਹੀਂ ਤੇ ਦਸ ਤਾਂ ਦਊ।
ਆ ਬਾਰਾਂ। ਬਿਲਕੁਲ ਜੀ।
ਹੁਣ
ਆ ਦਸ ਤਾਂ ਕਰੋਗੀ ਜੀ, ਫਿਰ ਇਹਨਾਂ ਨੇ ਕਰਨ ਨੂੰ ਜੀ।
ਕਿਉਂ ਮੁੱਠ ਵੱਜੀ ਹੈ, ਜੇ ਚੁਣਦੇ ਨਹੀਂ ਫਿਰ ਤਾਂ ਦੱਸੀਏ ਕਿਸੇ ਨੂੰ।
ਹਾਂ
ਹੁਣ ਇਹਦੇ ਵਿੱਚ ਇਹਦੇ ਅੰਦਰ ਹੀ ਆ ਸਭ ਕੁਝ।
ਹਾਂਜੀ
ਮੁੱਲ ਇਹਦਾ ਬਾਨਵੇਂ, ਦੋ ਘੱਟ ਦੀ ਦੇ ਦਾਂਗੇ।
ਅਠਾਸੀ ਹਜ਼ਾਰ ਦੀ।
ਹਾਂਜੀ,
ਚਲ ਜਾਣ ਦੋ, ਕੋਈ ਨਹੀਂ, ਕਰਦੇ ਮੁੱਕੇ ਕਰਦੇ ਮੰਨ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ, ਪੂਰੇ ਪਚਾਸੀ ਹਜ਼ਾਰ ਦੀ ਝੋਟੀ।
ਨਹੀਂ ਠੀਕ ਹੈ ਫਿਰ, ਬਸ ਠੀਕ ਹੈ,
ਵੇਖੋ ਕਿਸੇ ਕਿਸੇ ਗੱਲੋਂ ਖੁੰਝਦੀ ਨਹੀਂ ਗੀ, ਸਾਰੇ ਕੰਮ ਪੂਰੇ ਪੋਲੀ ਰੂ ਵਰਗੀ ਝੋਟੀ ਆ।
ਜੈ ਜੀ ਕੰਮ ਫਿਰ ਹੁਣ। ਚਲੋ ਚਲੋ ਠੀਕ ਹੈ।
ਹੋਰ ਪੁੱਤਾ ਮੱਝ ਇਹ ਸੂਈ ਜਿਹਦੇ ਕੋਲ ਦਸ ਗਿਆਰਾਂ ਕਿਲੋ ਦੁੱਧ ਹੈਗਾ ਜੀ।
ਇਹ ਗੱਭਣ ਸਹੀ ਜੀ? ਆ ਜਾਓ। ਲਓ ਜੀ, ਕੱਟਾ ਜੀ, ਕੱਟਾ ਮਗਰਾ ਤੇ ਦਸ ਕਿਲੋ ਤਾਂ ਹੈਗਾ ਹਨਾ ਜੀ?
ਆ ਬੱਚਾ ਜਿਹੜਾ ਬੱਚਾ ਨਾਲ ਹੀ ਵਿਖਾ ਦੇ, ਕੱਟਾ ਕੱਟਾ ਇਹਦਾ ਦਸ ਕਿਲੋ ਇੱਟੇ ਵਰਗਾ ਵੱਧ ਹੀ ਹੋਊ, ਘੱਟ ਨਹੀਂਗਾ।
ਬਸ ਠੀਕ ਆ,
ਕਿਉਂ ਜਦੋਂ ਚੋ ਕੇ ਦੇਣਾ ਕਿਸੇ ਨੇ ਫਿਰ ਤਾਂ ਮਿਣ ਕੇ ਦੇਣਾ ਪੈਣਾ।
ਬਿਲਕੁਲ ਬਾਈ ਜੀ, ਬਿਲਕੁਲ ਜੀ। ਆ ਜਾਓ ਜੀ, ਆ ਜਾਓ।
ਤੇ ਬਾਜੀ ਫਿਰ ਇਹਦੀ ਕੀਮਤ ਆ?
ਕੀਮਤ ਇਹਦੀ ਅੱਸੀ ਹਜ਼ਾਰ ਰੁਪਈਆ, ਤਿੰਨ ਘੱਟ ਦੀ ਦੇਵਾਂਗੇ।
ਹਾਂਜੀ, ਪਝੱਤਰ ਹਜ਼ਾਰ ਜਾਣ ਦੋ।
ਦੇ ਦਈਏ ਫਿਰ, ਚਲੋ ਦੇ ਦਾਂਗੇ ਪਝੱਤਰ।
ਚਲੋ
ਬਾਕੀ ਦੁੱਧ ਵਾਲੀ ਮਹੀਂ ਆ ਤੇ ਇੰਨੇ ਕੁ ਪੈਸੇ ਤਾਂ ਬਾਹਰੋਂ ਮਿਲਦਾ ਕੱਖ ਨੀ ਗਾ, ਤੁਰੇ ਫਰੀਦਾ ਮਿਲਦਾ ਨੀ ਗਾ ਕੁਛ ਵੀ।
ਬਸ ਠੀਕ ਹੈ। ਨਹੀਂ ਮਿਲਦਾ, ਬਿਲਕੁਲ ਜੀ ਬਿਲਕੁਲ ਨਹੀਂ ਮਿਲਦਾ ਜੀ, ਨਹੀਂ ਮਿਲਦਾ।
ਤੇ ਠੀਕ ਵਧੀਆ, ਤੁਸੀਂ ਸੁਣਾਓ?
ਚਲੋ ਹੋਰ ਦੱਸੋ ਜੀ ਫਿਰ।
ਇੱਕ ਝੋਟੀ ਹੋਰ ਬੜੀ ਚੰਗੀ ਸੀ, ਇਹ ਵੀ ਆਏ ਭਾਜੀ ਨਹੀਂ ਰਾਤੀ ਵੀ ਆਏ ਸੀ ਤੇ ਉਹ ਫਿਰ ਸਵੇਰੇ ਲੈ ਗਿਆ ਬੰਦਾ ਕੋਈ।
ਅੱਛਾ ਠੀਕ ਹੈ।
ਇਹਨਾਂ ਦੇ ਹੁੰਦਿਆਂ ਵੀ ਆਇਆ ਸੀ ਬੰਦਾ, ਉਹ ਸਵੇਰੇ ਚੋ ਕੇ ਤੇ ਲੈ ਗਿਆ ਵਾ।
ਹਾਂਜੀ ਜੀ ਆ ਫਿਰ ਵੇਖੋ ਜੀ ਆਡਾ ਇੱਥੇ ਆਉਂਦੇ ਜਾਂਦੇ ਰਹਿਣੀ ਆ।
ਤੇ ਬੜੀ ਚੰਗੀ ਝੋਟੀ ਸੀ ਵੀ, ਇਹਨਾਂ ਨੂੰ ਕਿਹਾ ਸੀ ਲੈ ਜਾਓ, ਇਹ ਇਹਨਾਂ ਦਾ ਮਨ ਨਹੀਂ ਡੱਠਾ ਤੇ ਉਹ ਫਿਰ ਲੈ ਗਿਆ ਕੋਈ।
ਹੂੰ ਹੂੰ ਗਾਂ ਹੋਰ ਨੇ ਮੌਕਾ ਸੰਭਾਲਣਾ ਵੀ।
ਆਹੋ, ਤੇ ਇਹਨਾਂ ਹੁੰਦੇ ਆਏ ਸੀ ਬੰਦੇ ਉਹ।
ਹਾਂਜੀ ਹਾਂਜੀ
ਤੇ ਦੋ ਕੱਲ
ਲੈਣੀ ਇਹਨਾਂ ਕੋਈ ਮੱਝ ਕੋਈ ਨਹੀਂ, ਭਾਵੇਂ ਦੋ
ਆ ਬਸ ਜੀ ਬਸ ਬਸ।
ਦੋ ਕੱਲ ਸਵੇਰੇ ਲੈ ਆਏ ਸੀ, ਕੱਲ ਕੱਲ ਤੁਹਾਨੂੰ ਜੋ ਵੀਡੀਓ ਕਿਹਾ ਤਾਂ ਦੋ ਕੱਲ ਉਦੋਂ ਵੇਖੀਆਂ ਸੀ, ਉਹ ਅੰਮ੍ਰਿਤਸਰ ਚੱਲ ਗਈਆਂ।
ਚਲੋ ਆਉਂਦੇ ਜਾਂਦੇ ਰਹਿਣੇ ਕਿ ਜੀ ਇੱਥੇ। ਅੱਛਾ ਠੀਕ ਹੈ, ਚਲੋ।
ਹਮ।